ਮੇਰੀ ਫਿਰੇ ਕੂਕਦਾ, ਦੱਸ ਕੀ ਇੱਥੇ ਤੇਰਾ ਓਏ। ਚਾਰ ਦਿਨਾਂ ਦਾ ਮੇਲਾ ਇੱਥੇ, ਜੋਗੀ ਵਾਲਾ ਫੇਰਾ ਓਏ। ਪਾ ਫੇਰਾ ਪਰਦੇਸੀਆ, ਇੱਕ ਦਿਨ ਬੰਨ ਗੁਥਲੀਆਂ ਮੁੜ ਜੇਗਾ। ਰੰਗਲੀ ਦੁਨੀਆਂ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਇਹ ਭਾਂਡਾ ਹੈ ਖੁੱਲਮ ਖੁੱਲਾ, ਇਹ ਭਾਂਡਾ ਹੈ ਖੁੱਲਮ ਖੁੱਲਾ, ਉੱਚੀਆਂ ਕੋਠੀਆਂ ਕਾਰਾਂ ਨੇ। ਅੰਤਮ ਵੇਲੇ ਸਾਥ ਨਹੀਂ ਦੇਣਾ ਸੱਜਣ ਰਿਸ਼ਤੇਦਾਰਾਂ ਨੇ। ਕਾਲ ਰੂਪ ਇਸ ਹੜ੍ਹ ਦੇ ਅੰਦਰ ਵਾਂਗ ਕੱਖਾਂ ਦੇ ਰੁੜ ਜੇਗਾ। ਰੰਗਲੀ ਦੁਨੀਆਂ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ ਤੁਰ ਜੇਗਾ। ਰੰਗਲੀ ਦੁਨੀਆਂ ਛੱਡ ਕੇ ਇੱਕ ਦਿਨ ਖਾਲੀ ਹੱਥ ਤੂੰ, ਖਾਲੀ ਹੱਥ ਤੂੰ ਤੁਰ ਜੇਗਾ।